ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। sri darbar sahib ਦੇ ਵਿੱਚ ਐਂਟਰੀ ਵਿਵਾਦ ਕਾਫੀ ਜ਼ਿਆਦਾ ਭਖਿਆ ਹੋਇਆ, ਤਾਂ ਹੁਣ ਉਸ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਲੜਕੀ sri darbar sahib ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੀ ਹੈ, ਉਸ ਦੇ ਮੂੰਹ ਦੇ ਉੱਤੇ ਟਰਾਈ ਕਲਰ tattoo ਬਣਿਆ ਹੁੰਦਾ ਤੇ ਉਸ ਨੂੰ ਲੈ ਕੇ ਇੱਕ ਸੇਵਾਦਾਰ ਦੇ ਵੱਲੋਂ ਰੋਕਿਆ ਜਾਂਦਾ। ਹਾਲਾਂਕਿ ਕਾਫੀ ਨੋਕ-ਝੋਕ ਹੁੰਦੀ ਹੈ, ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਤਸਵੀਰਾਂ ਵਾਇਰਲ ਵੀ ਹੁੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ।
ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਚਰਚਾਵਾਂ ਛਿੜ ਜਾਂਦੀਆਂ ਨੇ। SGPC ਦੇ ਵੱਲੋਂ ਵੀ ਮਾਫੀ ਮੰਗੀ ਜਾਂਦੀ ਹੈ ਤਾਂ ਸੇਵਾਦਾਰ ਦੇ ਵੱਲੋਂ ਕਿਹਾ ਜਾਂਦਾ ਹੈ, ਮੈਂ ਅਜਿਹਾ ਕੁਝ ਵੀ ਨਹੀਂ ਕੀਤਾ, ਮੈਂ ਉਸ ਲੜਕੀ ਦੇ ਨਾਲ ਕੋਈ ਵੀ ਬਦਸਲੂਕੀ ਨਹੀਂ ਕੀਤੀ। ਤਾਂ ਲੜਕੀ ਦੇ ਵੱਲੋਂ ਵੀ ਇਸ ਗੱਲ ਨੂੰ ਕਾਫੀ ਜ਼ਿਆਦਾ ਤੂਲ ਦਿੱਤਾ ਜਾਂਦਾ। ਇੱਕ ਤੋਂ ਬਾਅਦ ਇੱਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਹਿਸਬਾਜ਼ੀ ਦੀਆਂ। ਤਾਂ ਹੁਣ ਜੋ ਹੈ ਉਸ ਸੇਵਾਦਾਰ ਦੇ ਹੱਕ ਦੇ ਵਿੱਚ ਇੱਕ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਇਹ ਜੋ ਬਿਆਨ ਹੈ SGPC Amritsar ਦੇ ਮੈਂਬਰ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹਰਿਮੰਦਰ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ ਹੈ, ਖਿਲਵਾੜ ਬਰਦਾਸ਼ਤ ਨਹੀਂ ਹੈ, ਇਹ ਕਿਸੇ ਲਾਵਾਰਸ ਕੌਮ ਦਾ ਸਥਾਨ ਨਹੀਂ ਹੈ, ਜਿਹੜਾ ਮਰਜ਼ੀ ਇੱਥੇ ਆ ਕੇ ਕੁਝ ਵੀ ਕਰੇ, ਅਜਿਹਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਵੀ ਕਿਹਾ ਗਿਆ ਕਿ ਜਿਵੇਂ ਮੱਕੇ ਦੇ ਅਸੂਲ ਮੁਸਲਮਾਨਾਂ ਲਈ ਹੈ, ਮੰਦਰਾਂ ਦੇ ਅਸੂਲ ਹਿੰਦੂਆਂ ਲਈ ਪਾਲਣਾ ਕਰਨਾ ਬੇਹੱਦ ਜ਼ਰੂਰੀ ਹੈ, ਉਸੇ ਤਰ੍ਹਾਂ ਸਿੱਖਾਂ ਦੇ ਆਪਣੇ ਕੇਂਦਰੀ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੇ ਅਸੂਲ ਨੂੰ ਕਾਇਮ ਰੱਖਣਾ ਸਿੱਖ ਕੌਮ ਦੇ ਲਈ ਅਤਿ ਜ਼ਰੂਰੀ ਹੈ। ਹਰ ਨਤਮਸਤਕ ਹੋਣ ਵਾਲੇ ਨੂੰ ਵੀ ਇਹੀ ਅਸੂਲ ਕਾਇਮ ਰੱਖਣ ਦੀ ਲੋੜ ਹੈ। ਅਜਿਹਾ ਬਿਆਨ ਦਿੱਤਾ ਗਿਆ। ਬਿਆਨ ਜੋ ਹੈ SGPC Amritsar ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਰੰਧਾਵਾ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਜੋ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਕਿ ਸੇਵਾਦਾਰ ਦੇ ਵੱਲੋਂ ਅਜਿਹਾ ਜੋ ਵੀ ਕੀਤਾ ਗਿਆ, ਉਹਨਾਂ ਦਾ ਕਹਿਣਾ ਕਿ ਗਲਤ ਨਹੀਂ ਹੈ। ਹਾਲਾਂਕਿ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, SGPC ਮਾਫੀ ਵੀ ਮੰਗ ਚੁੱਕੀ ਹੈ, ਪਰ ਹੁਣ ਉਸ ਸੇਵਾਦਾਰ ਦੇ ਹੱਕ 'ਚ ਅਜਿਹਾ ਬਿਆਨ ਫੇਸਬੁੱਕ ਤੇ ਆਪਣੇ ਪਾਇਆ ਗਿਆ, ਵੀਡੀਓ ਬਣਾ ਕੇ ਸਾਂਝਾ ਕੀਤਾ ਗਿਆ। ਸੋ ਇੱਕ ਵਾਰ ਤੁਹਾਨੂੰ ਬਿਆਨ ਸੁਣਾਉਂਦੇ ਹਾਂ ਜਿਸ ਦੇ ਵਿੱਚ ਇਸ ਵਿਵਾਦ ਦੇ ਵਿੱਚ ਜਿਸ ਸੇਵਾਦਾਰ ਦਾ ਨਾਮ ਆ ਰਿਹਾ, ਉਸ ਦੇ ਹੱਕ ਦੇ ਵਿੱਚ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਬਿਆਨ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਅੱਜ ਮੈਂ ਤੁਹਾਡੇ ਨਾਲ ਹਰਿਮੰਦਰ ਸਾਹਿਬ ਦੇ ਵਿੱਚ ਵਾਪਰੀ ਇੱਕ ਦੁਪਹਿਰ ਦੀ ਘਟਨਾ, ਜਿਹਦੀ ਚਰਚਾ ਪੂਰੇ ਖਾਲਸਾ ਪੰਥ ਦੇ ਵਿੱਚ ਹੈ, ਉਹਦੇ ਸੰਬੰਧ ਵਿੱਚ ਕੋਈ ਗੱਲ ਆਪਣਾ ਫਰਜ਼ ਸਮਝ ਕੇ, ਆਪਣੀ ਡਿਊਟੀ ਸਮਝ ਕੇ ਔਰ ਉਹਨਾਂ ਸਾਰੇ ਮੈਂਬਰਾਂ ਵੱਲੋਂ ਜਿਨ੍ਹਾਂ ਨੇ ਮੈਨੂੰ ਵਿਰੋਧੀ ਧਿਰ ਜਿਹਨੂੰ ਕਿਹਾ ਜਾਂਦਾ ਹੈ, ਅੰਤਰਿਮ ਕਮੇਟੀ ਦੇ ਵਿੱਚ ਇੱਕ ਜ਼ਿੰਮੇਵਾਰੀ ਦਿੱਤੀ ਹੈ। ਖਾਲਸਾ ਜੀ, ਸਭ ਤੋਂ ਪਹਿਲਾਂ ਮੈਂ ਉਸ ਸੇਵਾਦਾਰ ਦਾ ਧੰਨਵਾਦ ਕਰਦਾ ਕਿ ਜਿਹਨੇ ਗੁਰੂ ਰਾਮਦਾਸ ਦੇ ਘਰ ਦੇ ਨਾਲ ਪੂਰੀ ਵਫਾ ਜਿਹੜੀ ਹੈ ਉਹ ਕਮਾਈ ਹੈ।
ਕਿਉਂਕਿ ਗੁਰੂ ਸਾਹਿਬ ਜੀ ਨੇ ਇਹ ਬੜਾ ਸਪਸ਼ਟ ਸਾਨੂੰ ਸ਼ਬਦਾਂ ਦੇ ਵਿੱਚ ਸਮਝਾਇਆ, ਬੋਲਹਿ ਸਾਚ ਮਿਥਿਆ ਨਹੀਂ ਰਾਈ, ਚੱਲਹਿ ਗੁਰਮੁਖ ਹੁਕਮ ਰਜਾਈ। ਸੱਚ ਤੇ ਬੋਲਣਾ, ਸੱਚ ਲਈ ਖੜਨਾ, ਸੱਚ ਲਈ ਨਿਭਣਾ। ਮੈਂ ਸਮਝਦਾ ਕਿ ਉਹ ਸੇਵਾਦਾਰ ਨੇ ਇੱਕ ਲੀਹ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਸੇਵਾਦਾਰਾਂ ਨੂੰ ਇੱਕ ਮਾਰਗ ਦਰਸ਼ਕ ਦੇ ਰੂਪ ਦੇ ਵਿੱਚ ਆਪਣਾ ਕੈਲੀਬਰ ਦਿਖਾਇਆ। ਭਾਵੇਂ ਮੈਂ ਇਹ ਨਹੀਂ ਕਹਿੰਦਾ ਕਿ ਉਹ ਮਹਾਨ ਹੈ ਬਹੁਤ, ਪਰ ਉਹਦੀ ਜਿਹੜੀ ਸੇਵਾ ਹੈ ਉਸ ਵਕਤ ਦੀ, ਉਹ ਸਾਰਿਆਂ ਨੂੰ ਚੰਗੀ ਲੱਗੀ ਹੈ। ਇਸ ਲਈ ਇਹ ਇੱਕ ਸ਼ੀਸ਼ਾ ਹੈ ਪ੍ਰਬੰਧ ਲਈ ਕਿ ਜਦੋਂ ਤੁਸੀਂ ਚੰਗਾ ਕੰਮ ਕਰੋਗੇ ਤੇ ਜਿਨ੍ਹਾਂ ਨੂੰ ਤੁਸੀਂ ਵਿਰੋਧੀ ਵੀ ਕਹੋਗੇ, ਉਹ ਵੀ ਤੁਹਾਡੀ ਸਿਫਤ ਕਰਨਗੇ, ਤੁਹਾਡੇ ਨਾਲ ਖੜਨਗੇ। ਦੂਸਰੀ ਗੱਲ, ਜਿਹੜਾ ਮੀਡੀਆ ਦੇ ਵਿੱਚ ਇਹ ਭੰਡਣ ਦਾ ਯਤਨ ਕੀਤਾ ਜਾ ਰਿਹਾ ਹੈ, ਮੈਂ ਇਸ ਗੱਲ ਨੂੰ ਕਲੈਰਿਟੀ ਦੇ ਦੇਵਾਂ ਅੱਜ ਸਪਸ਼ਟ ਸ਼ਬਦਾਂ ਵਿੱਚ। ਹਰਮੰਦਰ ਸਾਹਿਬ ਸਿੱਖਾਂ ਦਾ ਸਥਾਨ ਹੈ, ਸਿੱਖਾਂ ਦੀ ਵਿਰਾਸਤ ਹੈ। ਹਰਮੰਦਰ ਸਾਹਿਬ ਸਾਡੇ ਗੁਰੂ ਸਾਹਿਬਾਨਾਂ ਨੇ ਇਹ ਜ਼ਮੀਨਾਂ ਆਪ ਖਰੀਦੀਆਂ, ਇਸ ਦੀ ਮਲਕੀਅਤ ਸਾਡੇ ਗੁਰੂ ਸਾਹਿਬਾਨਾਂ ਦੀ ਹੈ ਤੇ ਗੁਰੂ ਸਾਹਿਬਾਨਾਂ ਨੇ ਇਹ ਮਲਕੀਅਤ ਇਹਦੇ ਵਾਰਸ ਸਿੱਖਾਂ ਨੂੰ ਬਣਾਇਆ ਤੇ ਦਸਮ ਪਾਤਸ਼ਾਹ ਤੋਂ ਬਾਅਦ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਗਈ। ਔਰ ਹਾਂ, ਹਰਮੰਦਰ ਸਾਹਿਬ ਦੇ ਸੰਬੰਧ ਵਿੱਚ ਸਿੱਖਾਂ ਨੂੰ ਗੁਰੂ ਸਾਹਿਬ ਜੀ ਨੇ ਵਾਰਸ ਬਣਾ ਕੇ ਇੱਕ ਤਾਂ ਮਰਜ਼ਾਦਾ ਦੇ ਦਿੱਤੀ ਕਿ ਇਸ ਮਰਜ਼ਾਦਾ ਦੇ ਵਿੱਚ ਇੱਕ ਰਾਈ ਜਿੰਨਾ ਵੀ ਫਰਕ ਨਹੀਂ ਆਉਣਾ ਚਾਹੀਦਾ। ਦੂਜਾ, ਗੁਰੂ ਕੇ ਸਿੱਖੋ, ਹਰਮੰਦਰ ਸਾਹਿਬ ਦਾ ਉਪਦੇਸ਼ ਸਭ ਲਈ ਸਾਂਝਾ ਹੈ, ਹਰਮੰਦਰ ਸਾਹਿਬ ਦਾ ਇਸ਼ਨਾਨ ਸਭ ਲਈ ਸਾਂਝਾ ਹੈ, ਹਰਮੰਦਰ ਸਾਹਿਬ ਦਾ ਲੰਗਰ ਸਭ ਲਈ ਸਾਂਝਾ ਹੈ। ਇਹਦੇ ਵਿੱਚ ਤੁਸੀਂ ਕਿਸੇ ਜਾਤ, ਧਰਮ, ਗੋਤ ਨੂੰ ਮੁੱਖ ਰੱਖ ਕੇ ਵਿਤਕਰਾ ਨਹੀਂ ਕਰ ਸਕਦੇ। ਹੁਣ ਸਪਸ਼ਟ ਹੈ ਕਿ ਸੇਵਾਦਾਰ ਨੇ ਉਸ ਬੀਬੀ ਨੂੰ ਜਾਂ ਲੜਕੀ ਨੂੰ ਮੱਥਾ ਟੇਕਣ ਤੋਂ ਨਹੀਂ ਰੋਕਿਆ। ਉਹ ਸੇਵਾਦਾਰ ਨੇ ਕਿਹਾ ਕਿ ਮੱਥਾ ਟੇਕਣ ਦੇ ਜਿਹੜੇ ਅਸੂਲ ਨੇ, ਉਹਨਾਂ ਦੇ ਧਾਰਨੀ ਬਣੋ। ਔਰ ਮੁਸਲਮਾਨ ਧਰਮ ਦੇ ਵਿੱਚ ਪਹਿਲੀ ਤਾਂ ਗੱਲ, ਬਿਨਾਂ ਮੁਸਲਮਾਨ ਤੋਂ ਮੱਕੇ ਕੋਈ ਜਾ ਨਹੀਂ ਸਕਦਾ। ਦੂਸਰਾ, ਜੇ ਮੁਸਲਮਾਨਾਂ ਨੇ ਵੀ ਜਾਣਾ ਤੇ ਮੁਸਲਮਾਨ ਭਰਾ ਦੱਸ ਸਕਦੇ ਨੇ, ਉਹਨਾਂ ਲਈ ਵੀ ਅਸੂਲ ਹੈ, ਉਹਨਾਂ ਲਈ ਕੱਪੜਿਆਂ ਦਾ ਵੀ ਕੋਡ ਹੈ, ਕਿਹੋ ਜਿਹੇ ਕੱਪੜੇ ਪਹਿਨ ਕੇ ਜਾਣਾ, ਕਿਉਂਕਿ ਉਹਨਾਂ ਦਾ ਕੇਂਦਰੀ ਸਥਾਨ ਹੈ। ਭਾਰਤ ਵਿੱਚ ਹਿੰਦੂ ਧਰਮ ਦੇ ਵੱਡੇ ਵੱਡੇ ਮੰਦਿਰ ਨੇ, ਪਰ ਮੈਂ ਇੱਕ ਮਿਸਾਲ ਦੇ ਤੌਰ ਤੇ ਤਿਰੂਪਤੀ ਬਾਲਾਜੀ ਮੰਦਿਰ ਹੈ, ਉਸ ਮੰਦਿਰ ਦੇ ਵਿੱਚ ਭਾਵੇਂ ਕਿਸੇ ਹਿੰਦੂ ਨੇ ਹੀ ਜਾਣਾ ਮੱਥਾ ਟੇਕਣ ਵਾਸਤੇ, ਉਹ ਨਿੱਕਰ ਪਾ ਕੇ ਨਹੀਂ ਜਾ ਸਕਦਾ, ਉਹਨੂੰ ਪੈਂਟ ਪਾਉਣੀ ਪਏਗੀ ਜਾਂ ਉਹਨੂੰ ਲੁੰਗੀ ਲਾਉਣੀ ਪਏਗੀ। ਈਸਾਈ ਧਰਮ ਜਿਹਦਾ ਬੋਲਬਾਲਾ ਅੱਜ ਪੋਪ ਦਾ ਇੱਕ ਵੱਡਾ, ਤੁਸੀਂ ਦੇਖਦੇ ਹੋ ਕਿ ਰੋਮ ਦੇ ਵਿੱਚ ਉਹਨਾਂ ਦਾ ਜੋ ਕੁਝ ਨਿਕਲਦਾ ਉਹਨੂੰ ਸਿਰ ਨਿਵਾ ਕੇ ਮੰਨਦੇ ਨੇ। ਮੈਂ ਉਸ ਜਗ੍ਹਾ ਤੇ ਗਿਆ ਤੇ ਹੈਰਾਨੀ ਦੀ ਗੱਲ ਹੈ ਕਿ ਉੱਥੇ ਕੋਈ ਕੰਧ ਦੇ ਨੇੜੇ ਨਹੀਂ ਲੱਗ ਸਕਦਾ, ਕੋਈ ਫੋਟੋ ਨਹੀਂ ਖਿੱਚ ਸਕਦਾ, ਐਡੇ ਸਖਤ ਅਸੂਲ ਨੇ। ਮੁਸਲਮਾਨ ਧਰਮ ਦੇ ਅਸੂਲ ਉਹਨਾਂ ਤੇ ਦੁਨੀਆ ਖੜੀ, ਹਿੰਦੂ ਧਰਮ ਦੇ ਅਸੂਲ ਉਹਨਾਂ ਤੇ ਦੁਨੀਆ ਖੜੀ, ਤੇ ਜੇ ਸਿੱਖ ਧਰਮ ਦੇ ਇਹ ਅਸੂਲ ਨੇ, ਇਹ ਕੋਈ ਲਵਾਰਸ ਕੌਮ ਥੋੜੀ ਹੈ ਕਿ ਜਿਹੜਾ ਦੇਖਿਆ ਆਪਣੀ ਮਰਜ਼ੀ ਨਾਲ ਅੱਜ ਕੋਈ ਝੰਡਾ ਲਾ ਕੇ ਆ ਗਿਆ ਤੇ ਕੱਲ ਨੂੰ ਕੋਈ ਡੰਡਾ ਲੈ ਕੇ ਆ ਜਾਊਗਾ। ਇਸ ਲਈ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੀਡੀਆ ਜੋ ਮਰਜ਼ੀ ਇਹਨੂੰ ਭੰਡਣ ਦਾ ਯਤਨ ਕਰੇ, ਕੁਛ ਕਹਿਣ ਦਾ ਯਤਨ ਕਰੇ, ਸ਼੍ਰੋਮਣੀ ਕਮੇਟੀ ਦਾ ਇਹਦੇ ਤੇ ਸਖਤ ਤੇ ਸਪਸ਼ਟ ਸਟੈਂਡ ਹੋਣਾ ਚਾਹੀਦਾ। ਪੂਰੀ ਕੌਮ ਦਾ ਇਹਦੇ ਤੇ ਸਪਸ਼ਟ ਸਟੈਂਡ ਹੋਣਾ ਚਾਹੀਦਾ। ਸਾਡੇ ਧੜੇ ਵੱਖਰੇ, ਸਾਡੀ ਵਿਚਾਰ ਵੱਖਰੀ, ਸਾਡੀ ਕਈ ਜਗ੍ਹਾ ਤੇ ਜਿਹੜੀ ਸੋਚ ਵੱਖਰੀ, ਪਰ ਉਹ ਸਾਡਾ ਤਾਂ ਹੀ ਸਾਰਾ ਕੁਝ ਚੱਲੂਗਾ ਜੇ ਸਾਡਾ ਕੇਂਦਰੀ ਸਥਾਨ ਜਿਹੜਾ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਜਿਸ ਤਰ੍ਹਾਂ ਦਾ ਗੁਰੂ ਸਾਹਿਬ ਦੇ ਕੇ ਗਏ, ਅਸੀਂ ਉਹਦੇ ਨਾਲ ਆਪਣੀ ਵਫਾਦਾਰੀ ਨਿਭਾਈਏ। ਤੇ ਇੱਕ ਪਾਸੇ ਸਾਡੇ ਸਾਹਮਣੇ ਇਸ ਤਰ੍ਹਾਂ ਹਰਮੰਦਰ ਸਾਹਿਬ ਜੀ ਦੇ ਵਿੱਚ ਇੱਕ ਘਾਣ ਹੋਵੇ ਤਾਂ ਅਸੀਂ ਫੇਰ ਵੀ ਮੇਰਾ ਖਿਆਲ ਕਿਸੇ ਹੋਰ ਗੱਲਾਂ ਦੇ ਵਿੱਚ ਪਈਏ, ਉਹ ਜੱਚਦੀ ਨਹੀਂ। ਸੋ ਰਹੀ ਗੱਲ, ਮੈਨੂੰ ਨਹੀਂ ਪਤਾ ਇਹ ਮੰਗੀ ਜਾਂ ਨਾ ਮੰਗੀ, ਕਿਉਂਕਿ ਮੀਡੀਆ ਬਹੁਤ ਕੁਝ ਐਸਾ ਕਰਦਾ ਹੈ। ਇਸ ਗੱਲ ਤੇ ਮਾਫੀ ਕਿਉਂ ਮੰਗੀ ਜਾਵੇ? ਬਿਲਕੁਲ ਨਹੀਂ। ਇਸ ਗੱਲ ਤੇ ਬਲਕਿ ਇਹੀ ਡਟ ਕੇ ਪਹਿਰੇਦਾਰੀ ਕੀਤੀ ਜਾਵੇ ਕਿ ਜੋ ਸੇਵਾਦਾਰ ਨੇ ਕੀਤਾ ਬਿਲਕੁਲ ਠੀਕ ਕੀਤਾ। ਪੂਰੀ ਸ਼੍ਰੋਮਣੀ ਕਮੇਟੀ, ਪੂਰੀ ਕੌਮ ਉਸ ਸੇਵਾਦਾਰ ਦੇ ਪਿੱਠ ਤੇ ਖੜੀ ਹੈ। ਇਸ ਲਈ ਇਹ ਵਕਤ ਹੈ ਸਾਨੂੰ ਸੋਚਣ ਦਾ, ਸਾਨੂੰ ਸਮਝਣ ਦਾ, ਸਾਡੀ ਨਜ਼ਰ ਤੇ ਸਾਡਾ ਨਜ਼ਰੀਆ। ਦੇਖੋ, ਧਰਮ ਜਿਹੜਾ ਹੈ ਉਹ ਬੰਦੇ ਦੀ ਚੇਤਨਾ ਨੂੰ ਜਗਾ ਕੇ ਪਰਉਪਕਾਰੀ ਬਣਾਉਂਦਾ। ਸੋ ਇਸ ਲਈ ਜੇ ਸਾਡੇ ਧਰਮ ਤੇ ਇਸ ਤਰੀਕੇ ਦੇ ਨਾਲ ਇਹ ਹਰਬੇ ਬਦਲ ਕੇ ਹਮਲੇ ਹੋਣਗੇ ਤੇ ਅਸੀਂ ਤਮਾਸ਼ਾ ਦੇਖੀ ਜਾਵਾਂਗੇ, ਤਾਂ ਫਿਰ ਅਸੀਂ ਵੀ ਗੁਨਾਹਗਾਰ ਬਣਾਂਗੇ। ਬੋਲ ਸੋ ਧਰਮੀੜਿਆ ਮੋਨ ਕਰ ਧਾਰੀ ਨਾਮ। ਧੱਦੈ ਧਰਮ ਧਰੇ ਧਰਮਾਪੁਰ ਗੁਣਕਾਰੀ ਮਨ ਧੀਰਾ, ਧੱਦੈ ਧੂਲ ਪੜੈ ਮੁਖ ਮਸਤਕ ਕੰਚਨ ਭਏ ਮਨੂਰਾ। ਤੋ ਇਸ ਲਈ ਇਹ ਸਾਡੇ ਲਈ ਬੜੀ ਵਿਚਾਰਨਯੋਗ ਗੱਲ ਹੈ। ਔਰ ਮੈਂ ਅਪੀਲ ਕਰਦਾ ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮਾਂ ਨੂੰ ਕਿ ਦੇਖੋ, ਹੈ ਉਹ ਵੀ ਤਨਖਾਹ ਲੈਣ ਵਾਲਾ ਤੇ ਹੈ ਤੁਸੀਂ ਵੀ ਤਨਖਾਹ ਲੈਣ ਵਾਲੇ। ਗੱਲ ਇਹ ਆ, ਤੁਸੀਂ ਤਨਖਾਹ ਨਹੀਂ, ਤਨਖਾਹ ਲੈ ਕੇ ਮਸਤਕ ਨੂੰ ਲਾ ਕੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਤੇਰੀ ਬਖਸ਼ੀਸ਼ ਹੈ ਸਾਡੇ ਲਈ ਬੱਚੇ ਪਾਲਣ ਲਈ, ਪਰ ਸਾਡੀ ਕਮਿਟਮੈਂਟ ਤੇ ਸਾਡੀ ਵਫਾ ਤੇਰੇ ਲਈ ਹੈ। ਜਿੱਦਣ ਇਸ ਅਸੂਲ ਨਾਲ ਤੁਸੀਂ ਖੜ ਜਾਓਗੇ, ਗੁਰੂ ਘਰ ਵੱਲ ਕੋਈ ਝਾਕ ਨਹੀਂ ਸਕਦਾ, ਤੁਹਾਡੇ 'ਚ ਨੁਕਸ ਨਹੀਂ ਕੱਢ ਸਕਦਾ। ਤੇ ਮੈਂਬਰਾਂ ਨੂੰ ਵੀ ਆਪਣੇ ਆਪ ਨੂੰ ਸੁਧਾਰ ਲੈਣਾ ਚਾਹੀਦਾ। ਕੋਈ ਆਸ ਤਾਂ ਮੈਂ ਬਹੁਤੀ ਰੱਖਦਾ ਨਹੀਂ, ਕਿਉਂਕਿ ਜਿੱਥੇ ਇਹ ਪਹੁੰਚ ਚੁੱਕੇ ਨੇ, ਪਰ ਮੈਂ ਹੁਣ ਅੱਜ ਇਹ ਗੱਲ ਕਰਨੀ ਥੋੜ੍ਹੀ ਜਿਹੀ ਵਾਜਬ ਵੀ ਨਹੀਂ ਸਮਝਾ, ਕਿਤੇ ਫੇਰ ਕਰਾਂਗੇ। ਤੋ ਇਸ ਲਈ ਇਹ ਧਰਮ ਦੇ ਬੁਨਿਆਦੀ ਅਸੂਲ ਨੇ ਜਿਨ੍ਹਾਂ ਤੇ ਸਾਨੂੰ ਚੱਲਣਾ ਚਾਹੀਦਾ। ਜੇ ਸਾਡੀਆਂ ਅੱਖਾਂ ਦੇ ਸਾਹਮਣੇ ਵੱਡੇ ਧਰਮਾਂ ਦੇ ਕੇਂਦਰੀ ਸਥਾਨ ਉਹਨਾਂ ਦੇ ਅਸੂਲਾਂ ਨਾਲ ਚੱਲਦੇ ਨੇ, ਤਾਂ ਫਿਰ ਸਿੱਖ ਧਰਮ ਦਾ ਕੇਂਦਰੀ ਸਥਾਨ ਵੀ ਸਿੱਖਾਂ ਦੇ ਅਸੂਲ ਨਾਲ ਚੱਲੇਗਾ। ਗੁਰੂ ਕਹਿ ਗਿਆ ਉਪਦੇਸ਼ ਸਾਂਝਾ, ਗੁਰੂ ਕਹਿ ਗਿਆ ਇਸ਼ਨਾਨ ਸਾਂਝਾ, ਗੁਰੂ ਕਹਿੰਦਾ ਲੰਗਰ ਸਾਂਝਾ, ਬਿਲਕੁਲ ਹੋਏਗਾ, ਪਰ ਇਹ ਨਹੀਂ ਇਜਾਜ਼ਤ ਦਿੱਤੀ ਜਾ ਸਕਦੀ ਕਿ ਇਹਦੇ ਬਹਾਨੇ ਕਿ ਸਭ ਦਾ ਸਾਂਝਾ ਤੇ ਇੱਥੇ ਆ ਕੇ ਹਰੇਕ ਹੀ ਜਿਹੜਾ ਦੇਖੇ ਤੇ ਉਹ ਆਪਣਾ ਆਪਣੇ ਹਿਸਾਬ ਨਾਲ ਤੁਰ ਪਵੇ। ਪਿਛਲੇ ਦਿਨੀ ਇੱਥੇ ਨਮਾਜ਼ ਅਦਾ ਕਰਾਈ ਗਈ, ਹਾਲਾਂਕਿ ਮੈਂ ਉਦੋਂ ਨਹੀਂ ਬੋਲਿਆ, ਪਰ ਉਹ ਵੀ ਮੈਂ ਕਹਿ ਸਕਦਾ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਤੁਸੀਂ ਉਹਨਾਂ ਦੇ ਨਾਲ ਖੜੋ। ਸਿੱਖ ਹੋਣ ਦੇ ਨਾਤੇ ਤੁਸੀਂ ਕਿਸੇ ਤੇ ਜ਼ੁਲਮ ਹੋ ਰਿਹਾ ਖੜ੍ਹ ਕੇ ਗੱਲ ਕਰ ਸਕਦੇ ਹੋ, ਪਰ ਹਰਮੰਦਰ ਸਾਹਿਬ ਦੇ ਵਿੱਚ ਇਹ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਹਰਮੰਦਰ ਸਾਹਿਬ ਦੇ ਵਿੱਚ ਦੂਜੇ ਧਰਮਾਂ ਦਾ ਪ੍ਰਚਾਰ ਨਹੀਂ ਕਰਵਾਇਆ ਜਾ ਸਕਦਾ। ਤੋ ਇਸ ਲਈ ਇਹ ਮੈਂ ਬੇਨਤੀ ਜਿਹੜੀ ਹੈ ਉਹ ਕਰਨੀ ਚਾਹੁੰਦਾ ਸੀ। ਔਰ ਦੂਸਰੀ ਗੱਲ, ਸ਼੍ਰੋਮਣੀ ਕਮੇਟੀ ਨੂੰ ਹੁਣ ਮੇਰੀ ਗੱਲ ਸ਼ਾਇਦ ਯਾਦ ਆ ਜਾਵੇ, ਮੈਂ ਕੁਝ ਮਹੀਨੇ ਪਹਿਲਾਂ ਇੱਕ ਮਤਾ ਰੱਖਿਆ ਸੀ ਕਿ ਮੀਡੀਆ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿਓ ਹਰਮੰਦਰ ਸਾਹਿਬ ਦੇ ਵਿੱਚ ਐਂਟਰੀ ਤੇ, ਇੱਥੇ ਖੱਲੜ ਪੈਂਦਾ, ਕੈਮਰਿਆਂ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿਓ। ਉਦੋਂ ਮੇਰੀ ਗੱਲ ਰੱਦੀ ਦੇ ਟੋਕਰੇ ਵਿੱਚ ਸੁੱਟ ਦਿੱਤੀ, ਤੇ ਜੇ ਆਹ ਕੁਝ ਪਾਬੰਦੀਆਂ ਲਾਈਆਂ ਹੁੰਦੀਆਂ ਤੇ ਨਾ ਅੱਜ ਕਿਸੇ ਦੀ ਉੱਥੇ ਵੀਡੀਓ ਬਣਾਉਣ ਦੀ ਹਿੰਮਤ ਪੈਂਦੀ ਤੇ ਨਾ ਅੱਜ ਕਿਸੇ ਮੀਡੀਆ ਦੇ ਭੰਡਣ ਦੀ ਹਿੰਮਤ ਪੈਂਦੀ। ਮੇਰੀ ਝੂਠ ਨਹੀਂ ਖਾਲਸਾ ਜੀ ਗੱਲ, ਮੈਂ ਲਿਖਤੀ ਰੂਪ ਦੇ ਵਿੱਚ ਇਹ ਗੱਲ ਕਹੀ ਸੀ, ਪਰ ਹੁਣ ਮੰਨੀ ਕਿਉਂ ਨਹੀਂ? ਕਿਉਂਕਿ ਫਿਰ ਜੇ ਇਹ ਸਭ ਲਈ ਉਸੂਲ ਲਾਗੂ ਕਰ ਦਿੱਤਾ, ਫਿਰ ਜਦੋਂ ਆਪਣੇ ਲੀਡਰ ਮੱਥਾ ਟੇਕਣ ਆਉਂਦੇ ਨੇ ਫਿਰ ਉਹਨਾਂ ਦੀਆਂ ਫੋਟੋਆਂ ਨਹੀਂ ਜਾਣੀਆਂ। ਮੈਂ ਬਲਕਿ ਕਿਹਾ ਸੀ ਕਿ ਸੂਚਨਾ ਕੇਂਦਰ ਇੱਕ ਜਗ੍ਹਾ ਬਣਾ ਦਿਓ ਜਿੱਥੇ ਖੜ੍ਹ ਕੇ ਕੋਈ ਲੀਡਰ ਕੋਈ ਆਉਂਦਾ ਉਹ ਮੀਡੀਆ ਨੂੰ ਐਡਰੈਸ ਕਰ ਸਕਦਾ, ਪਰ ਜਿਹੜਾ ਹਿਵੜ ਹਿਵੜ ਕਰਦਾ ਜਿਹੜਾ ਮੀਡੀਆ ਉਹ ਪਰਕਰਮਾ ਦੇ ਵਿੱਚ ਘੁੰਮਦਾ, ਉਹ ਸਾਡੀ ਆਭਾ ਨੂੰ ਪ੍ਰਦੂਸ਼ਿਤ ਕਰਦਾ, ਉਹਦੇ ਤੇ ਧਿਆਨ ਦਿਓ। ਨਹੀਂ ਦਿੱਤਾ ਗਿਆ। ਹੁਣ ਦੂਸਰੀ ਗੱਲ, ਹਰਮੰਦਰ ਸਾਹਿਬ ਦੀ ਅੱਜ ਅਸੀਂ ਜੇ ਦੇਖਿਆ ਜਾਵੇ ਇੱਥੇ ਪਿਕਨਿਕ ਸਪੌਟ ਬਣ ਚੁੱਕਿਆ ਹੈ। ਰਾਤ ਨੂੰ 12 ਵਜੇ ਤੋਂ ਬਾਅਦ ਉੱਥੇ ਲੱਤਾਂ ਲਮਕਾ ਕੇ ਸਰੋਵਰ ਸਾਹਿਬ ਦੇ ਵਿੱਚ ਇਉਂ ਲੋਕੀ ਬੈਠੇ ਨੇ। ਉਹ ਹੁਣ ਮੈਂ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਉਹ ਐਗਜ਼ੈਕਟਿਵ ਮੀਟਿੰਗ ਦੇ ਵਿੱਚ ਕਰੂੰਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਚੋਂ ਪਤਾ ਨਹੀਂ ਕਿਹੜੇ ਨੇ ਕਿਹੜੀ ਪਲ ਇੱਥੋਂ ਦੁਨੀਆ ਤੋਂ ਉਜੜ ਜਾਣਾ, ਇਹ ਦੁਨੀਆ ਛੱਡ ਕੇ ਜਾਣਾ, ਕਿਉਂਕਿ ਸਾਡਾ ਰਸਤਾ, ਸਾਡੀ ਮੰਜ਼ਿਲ ਤੇ ਸਾਡਾ ਰਾਹ ਹੋਰ ਹੈ। ਇਸ ਦੁਨੀਆ ਦੇ ਵਿੱਚ ਅਸੀਂ ਟੈਂਪਰੇਰੀ ਹਾਂ, ਤੇ ਜੇ ਗੁਰੂ ਨੇ ਸਾਨੂੰ ਮੌਕਾ ਦਿੱਤਾ ਤਾਂ ਆਪਣੇ ਧਰਮ ਦੇ ਪ੍ਰਤੀ ਵਫਾਦਾਰੀ ਨਿਭਾਓ। ਹੁਣ ਸਮਾਂ ਆ ਗਿਆ, ਹੁਣ ਸਮਾਂ ਆ ਗਿਆ ਇਹ ਤੈਅ ਕਰਨ ਦਾ ਕਿ ਹਰਮੰਦਰ ਸਾਹਿਬ ਦੇ ਵਿੱਚ ਆਉਣ ਵਾਲਿਆਂ ਲਈ ਡਰੈਸ ਕਿਹੋ ਜਿਹੀ ਹੋਏਗੀ, ਇਹਦੇ ਅਸੂਲ ਕਿਹੋ ਜਿਹੇ ਹੋਣਗੇ। ਜੇ ਬਣਾਵਾਂਗੇ ਤਾਂ ਅਸੀਂ ਚੜ੍ਹਦੀ ਕਲਾ ਵਿੱਚ ਰਹਾਂਗੇ, ਜੇ ਅਸੀਂ ਇਹਦੇ ਤੇ ਢਿੱਲ ਕਰੀ ਤਾਂ ਫਿਰ ਆਹੀ ਕੁਝ ਸਾਨੂੰ ਬਦਨਾਮੀਆਂ ਜਿਹੜੀਆਂ ਉਹ ਸਹਿਣੀਆਂ ਪੈਣਗੀਆਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।